ਉੱਤਰੀ ਭਾਰਤ ਦੀਆਂ ਅਠਾਰਾਂ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਵਿੱਚ ਵੱਡੇ ਇਕੱਠ ਕੀਤੇ ਜਾ ਰਹੇ ਹਨ। ਦੋ ਜਨਵਰੀ ਨੂੰ ਮਾਝਾ ਖੇਤਰ ਦੇ ਜੰਡਿਆਲਾ ਗੁਰੂ ਅਤੇ ਛੇ ਜਨਵਰੀ ਨੂੰ ਬਰਨਾਲਾ ਵਿਖੇ ਵੱਡਾ ਇਕੱਠ ਕਰਕੇ ਦਿੱਲੀ ਵੱਲ ਨੂੰ ਕੂਚ ਕਰਨ ਦੀ ਰਣਨੀਤੀ ਤੈਅ ਕੀਤੀ ਜਾਵੇਗੀ, ਜਿਸ ਨੂੰ ਲੈ ਕੇ ਸੂਬੇ ਦੇ ਪਿੰਡਾਂ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ ਅਤੇ ਅੱਜ ਇਸੇ ਲਈ ਪਿੰਡ ਛਾਜਲੀ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਮੀਟਿੰਗਾਂ ਕਰਕੇ ਬੀਬੀਆਂ ਦੀ ਵੱਡੀ ਗਿਣਤੀ ਚੋਣ ਕੀਤੀ ਗਈ, ਤਾਂ ਜੋ ਮੁੜ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਪ੍ਰਧਾਨ ਮੰਤਰੀ ਤੋਂ ਰਹਿੰਦੀਆਂ ਮੰਗਾਂ ਮਨਵਾ ਕੇ ਹੀ ਵਾਪਸ ਪਰਤਾਂਗੇ। ਕਰੰਟ ਟਾਈਮ ਟੀਵੀ ਦੇ ਲਈ ਕੁਲਵੰਤ ਛਾਜਲੀ ਦੀ ਰਿਪੋਰਟ। ਇਸ ਸੰਬੰਧੀ ਸੂਬਾ ਕਾਰਜਕਾਰੀ ਆਗੂ ਦਿਲਬਾਗ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਮੋਰਚੇ ਨੂੰ ਸਫਲ ਬਣਾਉਣ ਲਈ ਦਿਨ ਰਾਤ ਅਣਥੱਕ ਮਿਹਨਤ ਕੀਤੀ ਜਾ ਰਹੀ ਹੈ। ਮੰਗਾਂ ਤੋਂ ਇਲਾਵਾ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣਾ ਅਤੇ ਮ੍ਰਿਤਕਾਂ ਨੂੰ ਮੁਆਵਜ਼ਾ ਰਾਸ਼ੀ ਜਾਰੀ ਕਰਵਾਉਣਾ, ਨੌਕਰੀ ਦੀ ਮੰਗ ਤੇ ਇਹ ਸਾਡੀਆਂ ਮੰਗਾਂ ਵੀ ਸ਼ਾਮਲ ਹੋਣਗੀਆਂ। ਦੇਖੋ ਤੁਸੀਂ ਵੀ ਪੂਰੀ ਰਿਪੋਰਟ ਕਰੰਟ ਟਾਈਮ ਟੀਵੀ ਦੀ। ਪ੍ਰਧਾਨ ਜੀ, ਸ਼ੁਭ ਨਾਂ ਕੀ ਆ, ਕਿਹੜੀ ਜਥੇਬੰਦੀ ਵੱਲੋਂ ਤੇ ਕਿਸ ਮੰਤਵ ਨੂੰ ਲੈ ਕੇ ਜਿਹੜੀ ਅੱਜ ਮੀਟਿੰਗ ਕੀਤੀ ਗਈ?
ਮੈਂ ਦਿਲਬਾਗ ਸਿੰਘ ਹਰੀਗੜ੍ਹ, ਸੂਬਾ ਕਾਰਜਕਾਰੀ ਆਗੂ ਭਾਕਿਯੂ ਏਕਤਾ ਆਜ਼ਾਦ ਵੱਲੋਂ। ਅੱਜ ਅਸੀਂ ਪਿੰਡ ਛਾਜਲੀ ਦੇ ਵਿੱਚ ਮਾਤਾਵਾਂ ਭੈਣਾਂ ਦਾ ਇਕੱਠ ਕਰਕੇ ਉਹਨਾਂ ਦੀ ਚੋਣ ਕਰ ਰਹੇ ਹਾਂ, ਕਿਉਂਕਿ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਤੇ ਗੈਰ ਰਾਜਨੀਤਿਕ ਐਸਕੇਐਮ ਵੱਲੋਂ ਪੰਜਾਬ ਦੇ ਵਿੱਚ ਵੱਡੇ ਇਕੱਠ ਕੀਤੇ ਜਾ ਰਹੇ ਆ। ਇੱਕ ਦੋ ਜਨਵਰੀ ਨੂੰ ਗੁ- ਜੰਡਿਆਲਾ ਗੁਰੂ ਦੇ ਵਿੱਚ ਤੇ ਮਾਲਵੇ ਦੇ ਵਿੱਚ ਛੇ ਜਨਵਰੀ ਨੂੰ ਬਰਨਾਲੇ ਮੰਡੀ ਦੇ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ, ਜਿਹਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ, ਨੌਜਵਾਨ ਵੀਰ, ਸਾਡੇ ਕਿਸਾਨ ਮਜ਼ਦੂਰ ਪਹੁੰਚਣਗੇ। ਸਾਡੀਆਂ ਮੰਗਾਂ ਪੈਂਡਿੰਗ ਪਈਆਂ ਦਿੱਲੀ ਨਾਲ ਸੰਬੰਧਿਤ, ਦਿੱਲੀ ਮੋਰਚੇ ਵੇਲੇ ਦੀਆਂ ਮੰਗਾਂ ਅਧੂਰੀਆਂ ਪਈਆਂ, ਕੇਂਦਰ ਸਰਕਾਰ ਨੇ ਉਹਨਾਂ ਤੇ ਕੋਈ ਗੌਰ ਨਹੀਂ ਕੀਤੀ ਅੱਜ ਤੱਕ। ਜਾਣੀ
ਅ, ਅਗਲਾ ਪ੍ਰੋਗਰਾਮ ਤੁਹਾਡਾ ਕੀ ਹੋਊਗਾ?
ਅਗਲਾ ਪ੍ਰੋਗਰਾਮ ਸਾਡਾ ਇਹ ਹੈ, ਅਸੀਂ ਵੱਡੇ ਇਕੱਠ ਕਰ ਰਹੇ ਹਾਂ ਪੰਜਾਬ ਦੀ ਧਰਤੀ ਤੇ, ਇੱਕ ਮਾਝੇ ਦੇ ਵਿੱਚ, ਇੱਕ ਮਾਲਵੇ ਦੇ ਵਿੱਚ, ਵੱਖ-ਵੱਖ ਜਥੇਬੰਦੀਆਂ ਵੱਲੋਂ। ਜਾਣੀ ਉਹਨਾਂ ਮੋਰਚਿਆਂ ਦੇ ਵਿੱਚ ਵੱਡੇ ਇਕੱਠਾਂ ਦੇ ਵਿੱਚ ਦਿੱਲੀ ਵੱਲ ਕੂਚ ਕਰਨ ਦਾ ਜਿਹੜਾ ਉਹ ਐਲਾਨ ਹੋਊਗਾ। ਅਸੀਂ ਦਿੱਲੀ ਵੱਲ ਕੂਚ ਕਰਾਂਗੇ। ਕੇਂਦਰ ਸਰਕਾਰ ਤੋਂ ਅਸੀਂ ਮੰਗ ਕਰਾਂਗੇ ਕਿ ਸਾਰੀਆਂ ਫਸਲਾਂ ਤੇ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਮੁਤਾਬਕ ਘੱਟੋ ਘੱਟ ਸਮਰਥਨ ਮੁੱਲ ਤੈਅ ਕਰੇ, ਉਹਨਾਂ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਵੇ ਤੇ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰੇ ਤੇ ਖੇਤੀਬਾੜੀ ਸੈਕਟਰ ਦੇ ਵਿੱਚ ਅਠਵੰਜਾ ਸਾਲ ਤੋਂ ਬਾਅਦ ਦੇ ਵਿੱਚ ਸਾਡੀ ਵੀ ਪੈਨਸ਼ਨ ਦੇਵੇ ਸਰਕਾਰ। ਜਿਵੇਂ ਮੁਲਾਜ਼ਮਾਂ ਦੀ ਰਿਟਾਇਰਮੈਂਟ ਹੈ, ਉਸੇ ਤਰ੍ਹਾਂ ਦਸ ਹਜ਼ਾਰ ਰੁਪਈਆ ਮਹੀਨੇ ਦਾ ਜਿਹੜਾ ਉਹ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਝੋਲੀ ਵੀ ਪਾਵੇ, ਕਿਉਂਕਿ ਸਾਡੇ ਬੁਢਾਪੇ ਰੁਲਦੇ ਆ, ਵੱਡੀ ਪੱਧਰ ਤੇ ਬੁਰੇ ਹਾਲਾਤ ਬਣੇ ਹੋਏ ਆ ਪਰਿਵਾਰਾਂ ਦੇ। ਇਸ ਕਰਕੇ ਸਾਡੀਆਂ ਬਹੁਤ ਸਾਰੀਆਂ ਕੁਝ ਮੰਗਾਂ ਪੈਂਡਿੰਗ ਪਈਆਂ ਸਾਡੀਆਂ ਦਿੱਲੀ ਮੋਰਚੇ ਦੀਆਂ। ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ ਨੇ ਸਾਡੇ ਕਿਸਾਨਾਂ ਨੂੰ ਗੱਡੀ ਚਾੜ੍ਹ ਕੇ ਦਰੜਿਆ ਸੀ, ਜਿਹਦੇ ਵਿੱਚ ਇੱਕ ਪ੍ਰੈਸ ਰਿਪੋਰਟਰ ਸੀ ਸਾਡਾ ਵੀਰ, ਉਹਦਾ ਇਨਸਾਫ ਨਹੀਂ ਮਿਲਿਆ, ਉਹਨੂੰ ਜੇਲ੍ਹਾਂ ਪਿੱਛੇ ਬੰਦ ਕਰਾਉਣਾ ਹੈ। ਤੇ ਕਰਜ਼ੇ ਸੰਬੰਧੀ ਗੱਲਾਂ ਬਾਤਾਂ ਪਈਆਂ ਤੇ ਉਹਦੇ ਵੱਡੀ ਪੱਧਰ ਤੇ ਜਿਹੜੇ ਸਾਡੇ ਸ਼ਹੀਦ ਹੋਏ ਆ ਮੋਰਚੇ ਦੇ ਵਿੱਚ, ਉਹਨਾਂ ਦੇ ਪਰਿਵਾਰ ਨੌਕਰੀਆਂ ਵੱਲੋਂ ਤਰਸ ਰਹੇ ਹੈ, ਮੁਆਵਜ਼ੇ ਵੱਲੋਂ ਤਰਸ ਰਹੇ ਹੈ, ਪੈਣਗ ਪਈਆਂ ਬਹੁਤ ਸਾਰੀਆਂ ਗੱਲਾਂ। ਇਸ ਕਰਕੇ ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਦਿੱਲੀ ਵੱਲ ਕੂਚ ਕਰਾਂਗੇ।
ਜਿਸ ਤਰ੍ਹਾਂ ਪ੍ਰਧਾਨ ਜੀ, ਸੰਯੁਕਤ ਸਮਾਜ ਮੋਰਚਾ ਬਣਿਆ ਸੀ, ਕੁਝ ਜਥੇਬੰਦੀਆਂ ਦੇ ਆਗੂਆਂ ਵੱਲੋਂ ਸਿਆਸਤ ਕੀ ਕਹਿ ਸਕਦੇ ਆਪਾਂ ਚੋਣ ਲੜੀ ਗਈ ਸੀ, ਸਿਆਸਤ ਦੇ ਵਿੱਚ ਵਗ ਗਈ ਸੀ, ਕਿ ਉਹ ਵੀ ਤੁਹਾਡੀ ਜਥੇਬੰਦੀਆਂ ਦਾ ਸਹਿਯੋਗ ਕਰਨਗੇ, ਹਮਾਇਤ ਕਰਨਗੇ?
ਦੇਖੋ, ਜਦੋਂ ਵੀ ਕੋਈ ਜਥੇਬੰਦੀ ਹੈ, ਚਾਹੇ ਕੋਈ ਫੋਰਮ ਹੈ, ਇਕੱਠੇ ਹੋ ਕੇ ਰਲਦੇ ਆ, ਸੰਘਰਸ਼ ਕਰਦੇ ਆ। ਜਦੋਂ ਸੱਚਮੁੱਚ ਉਹ ਸੱਚੇ ਦਿਲੋਂ ਸੰਘਰਸ਼ ਕਰਦੇ ਆ, ਸਰਕਾਰ ਉਹਨਾਂ ਤੇ ਜ਼ਬਰ ਦੇ ਉਤਰਦੀ ਹੈ, ਧੱਕੇਸ਼ਾਹੀ ਕਰਦੀ ਹੈ, ਤਾਂ ਸਮੁੱਚੀਆਂ ਜਥੇਬੰਦੀਆਂ ਨੂੰ ਬੋਲਣ ਵਾਸਤੇ ਮਜਬੂਰ ਹੋਣਾ ਪੈਂਦਾ ਹੈ। ਇਹ ਸਾਡੇ ਤਜਰਬੇ ਹੈ। ਇਸ ਕਰਕੇ ਅਸੀਂ ਆਸ ਕਰਦੇ ਹਾਂ ਸਾਰੀਆਂ ਵੱਖ-ਵੱਖ ਜਥੇਬੰਦੀਆਂ, ਜਿਹੜੇ ਸਾਡੇ ਬੁੱਧੀਜੀਵੀ ਬੁੱਧੀਜੀਵੀ ਲੋਕ ਹਨ ਉਹ ਤੇ ਵੱਡੀ ਪੱਧਰ ਤੇ ਪ੍ਰੈਸ ਮੀਡੀਆ ਤੇ ਸਾਰੇ ਵੀਰਾਂ ਨੂੰ ਸਾਡੀ ਬੇਨਤੀ ਵੀ ਹੈ ਕਿ ਅਸੀਂ ਸੱਚਮੁੱਚ ਸੱਚੇ ਦਿਲੋਂ ਦੋ ਫੋਰਮ ਹੈ ਜਿਹੜੇ ਉਹ ਕਿਸਾਨੀ ਮੰਗਾਂ ਨੂੰ ਲੈ ਕੇ ਖੇਤੀਬਾੜੀ ਸੈਕਟਰ ਨੂੰ ਬਚਾਉਣ ਵਾਸਤੇ ਗੰਭੀਰ ਹੈ। ਅਸੀਂ ਸੰਘਰਸ਼ ਕਰਾਂਗੇ ਲਕੀਰ ਖਿੱਚਵਾਂ ਤੇ ਸਾਡੀ ਮਦਦ ਤੇ ਵੱਖ-ਵੱਖ ਜਥੇਬੰਦੀਆਂ ਆਉਣਗੀਆਂ। ਇਹ ਸਾਡਾ ਨਿਸ਼ਚਾ ਹੈ, ਸਾਡੀ ਉਮੀਦ ਹੈ।
ਤਾਰਾ ਸਿੰਘ ਦੀ ਪ੍ਰਧਾਨ ਹੈ, ਇਕਾਈ ਪ੍ਰਧਾਨ, ਮੀਤ ਪ੍ਰਧਾਨ ਕੁਲਵੰਤ ਕੌਰ ਤੇ ਸੀਨੀਅਰ ਮੀਤ ਪ੍ਰਧਾਨ ਬਲਜੀਤ ਕੌਰ, ਰਾਣੀ ਕੌਰ ਜਨਰਲ ਸਕੱਤਰ, ਕਿਰਪਾਲ ਕੌਰ ਖਜ਼ਾਨਚੀ, ਗੁਰਮੇਲ ਕੌਰ ਪ੍ਰਚਾਰ ਸਕੱਤਰ। ਬਾਈ ਬਾਈ ਮੈਂਬਰੀ ਕਮੇਟੀ ਜ- ਕਿਰਪਾਲ ਕੌਰ, ਗੁਰਮੀਤ ਕੌਰ, ਮਨਜੀਤ ਕੌਰ, ਰਾਣੀ ਕੌਰ, ਕੌਰ ਸਿਮਰਜੀਤ, ਪਰਮਜੀਤ, ਸਰਜੀਤ ਕੌਰ, ਮੁਖਤਿਆਰ ਕੌਰ, ਪਰਮਜੀਤ ਕੌਰ, ਲਾਭ ਕੌਰ, ਸਰਜੀਤ ਕੌਰ, ਲਾਭ ਕੌਰ, ਗੁਰਮੇਲ ਕੌਰ, ਸਿਮਲੋ ਕੌਰ, ਗੁਰਮੇਲ ਕੌਰ, ਬਲਦੇਵ ਕੌਰ, ਜਸਵਿੰਦਰ ਕੌਰ, ਮਹਿੰਦਰ ਕੌਰ, ਸੁਖਵਿੰਦਰ ਕੌਰ, ਪਰਮਜੀਤ ਕੌਰ, ਪ੍ਰੀਤਮ ਕੌਰ, ਬਲਜੀਤ ਕੌਰ।
ਬੋਲਦੇ ਮੈਂਬਰਾਂ ਦੇ ਨਾਮ ਵੀ ਬੋਲਦੇ।